ਪਿੰਡ ਪੱਧਰ ਤੇ ਜਾਂਚ ਕਰਵਾਈ ਗਈ ਅਤੇ ਜਾਂਚ ਵਿੱਚ ਪਾਇਆ ਗਿਆ ਕਿ ਇਹ ਲੈਪਸ ਆਂਗਣਵਾੜੀ ਵਰਕਰ ਦੇ ਲੈਵਲ ਤੇ ਸੀਗਾ, ਜਿਸ ਤੇ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਅੱਜ ਪਿੰਡ ਦੀਆਂ ਦੋਨੋਂ ਆਂਗਣਵਾੜੀ ਵਰਕਰਸ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਗਈਆਂ ਨੇ।
ਹੱਥਾਂ ਦੇ ਵਿੱਚ ਸ਼ੀਸ਼ੀਆਂ ਲੈ ਕੇ ਖੜੇ ਇਹਨਾਂ ਲੋਕਾਂ ਦੀ ਖਬਰ ABP Sanjha ਨੇ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤੀ ਸੀ ਤੇ ਹੁਣ ਇਸ ਖਬਰ ਦਾ ਅਸਰ ਵੀ ਹੋਇਆ ਹੈ। ਮਾਮਲਾ ਸੰਗਰੂਰ ਦੇ ਪਿੰਡ ਗੋਬਿੰਦਪੁਰਾ ਜਵਾਹਰ ਵਾਲਾ ਦਾ ਹੈ। ਇੱਥੇ ਆਂਗਣਵਾੜੀ ਸੈਂਟਰ ਤੋਂ ਬੱਚਿਆਂ ਨੂੰ ਐਕਸਪਾਇਰ ਦਵਾਈ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ। ਪਿੰਡ ਵਾਲਿਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ, ਇਲਜ਼ਾਮ ਲਗਾਏ ਕਿ iron and folic acid syrup ਦੀ ਮਿਆਦ ਨਿਕਲਣ ਤੋਂ ਬਾਅਦ ਵੀ ਇਹ ਦਵਾਈ ਦਿੱਤੀ ਗਈ, ਜਿਸ ਤੋਂ ਬਾਅਦ ਮਾਮਲਾ ਸਿਹਤ ਮਹਿਕਮੇ ਤੱਕ ਪਹੁੰਚਿਆ ਅਤੇ ਹੁਣ ਪਿੰਡ ਦੇ ਸੈਂਟਰ ਦੇ ਵਿੱਚ ਕੰਮ ਕਰਨ ਵਾਲੀਆਂ ਆਂਗਣਵਾੜੀ ਵਰਕਰਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ।
ਪਿੰਡ ਪੱਧਰ ਤੇ ਜਾਂਚ ਕਰਵਾਈ ਗਈ ਅਤੇ ਜਾਂਚ ਵਿੱਚ ਪਾਇਆ ਗਿਆ ਕਿ ਇਹ ਲੈਪਸ ਆਂਗਣਵਾੜੀ ਵਰਕਰ ਦੇ ਲੈਵਲ ਤੇ ਸੀਗਾ, ਜਿਸ ਤੇ ਵਿਭਾਗ ਵੱਲੋਂ ਸਖਤ ਕਾਰਵਾਈ ਕਰਦਿਆਂ ਅੱਜ ਪਿੰਡ ਦੀਆਂ ਦੋਨੋਂ ਆਂਗਣਵਾੜੀ ਵਰਕਰਸ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਗਈਆਂ ਨੇ। ਇੱਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਫਿਊਚਰ ਦੇ ਵਿੱਚ ਕਿਸੇ ਫੀਲਡ ਸਟਾਫ ਵੱਲੋਂ ਇੱਦਾਂ ਦਾ ਕੋਈ ਲੈਪਸ ਅਗਰ ਹੁੰਦਾ ਹੈ ਤਾਂ ਉਸ 'ਤੇ ਵੀ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੀ ਵੀ ਮੈਡੀਸਿਨ ਹੈਲਥ ਡਿਪਾਰਟਮੈਂਟ ਦੀ ਤਰਫ ਤੋਂ ਡਿਸਟਰੀਬਿਊਟ ਹੋਈ ਸੀ, ਉਹ ਮੈਡੀਸਿਨ ਜ਼ਿਲ੍ਹਾ ਸਕੂਲ ਹੈਲਥ ਕਲੀਨਿਕ ਵੱਲੋਂ ਆਰ ਬੀ ਐਸ ਕੇ ਮੋਨਕ ਟੀਮ ਨੂੰ ਅਗਸਤ ਬਾਈ 'ਚ ਵੰਡੀ ਗਈ ਸੀ। ਉਸ ਤੋਂ ਬਾਅਦ ਨੌ ਨੌ ਸਪਟੰਬ ਅੱਠ ਸਪਟੰਬਰ ਦੋ ਹਜ਼ਾਰ ਬਾਈ ਨੂੰ ਉਹ ਮੈਡੀਸਿਨ ਆਰ ਬੀ ਐਸ ਕੇ ਮੋਨਕ ਟੀਮ ਵੱਲੋਂ ਸੀ ਡੀ ਪੀ ਓ ਨੂੰ ਰਿਸੀਵ ਕਰਾਈ ਗਈ ਸੀ। ਸਾਡੇ ਕੋਲ ਪ੍ਰੋਪਰ ਰਿਕਾਰਡਸ ਹੈ ਉਸ ਚੀਜ਼ ਦੇ। ਉਸ ਤੋਂ ਬਾਅਦ ਹੀ ਇਹਦਾ ਪ੍ਰੋਸੀਜਰ ਕੀ ਹੁੰਦਾ ਹੁੰਦਾ ਕਿ ਸੀ ਡੀ ਪੀ ਓ ਨੇ ਵੱਖੋ ਵੱਖਰੀਆਂ ਆਂਗਣਵਾੜੀਆਂ ਜੋ ਉਹਨਾਂ ਦੇ ਏਰੀਏ 'ਚ ਪੈਂਦੇ, ਉਹਨਾਂ 'ਚ ਡਿਸਟਰੀਬਿਊਟ ਕਰਨੀਆਂ ਨੇ। Then eventually ਉਹਨਾਂ ਨੇ ਡਿਸਟਰੀਬਿਊਟ ਕੀਤੀ। ਤੋ ਹੈਲਥ ਡਿਪਾਰਟਮੈਂਟ ਦੀ ਤਰਫ ਤੋਂ ਉਸ ਤੋਂ ਬਾਅਦ ਵੀ ਆਇਰਨ ਸਿਰਪ ਦੋ ਵਾਰ ਹੋਰ ਜਾ ਚੁੱਕਿਆ। ਰੀਸੈਂਟਲੀ ਹੁਣ ਤਿੰਨ ਮਈ ਨੂੰ ਦੋ ਹਜ਼ਾਰ ਚੌਵੀ 'ਚ ਦੁਬਾਰਾ ਤੋਂ ਡਿਸਟਰੀਬਿਊਟ ਹੋ ਚੁੱਕਿਆ ਆਂਗਣਵਾੜੀ ਸੀ ਡੀ ਪੀ ਓ ਆਫਿਸ 'ਚ। ਜਿਹੜਾ ਉਹ ਮੈਡੀਸਿਨ ਹੈ, ਉਹ ਜਿਹੜੀ ਰਿਪੋਰਟ ਹੈ, ਉਹ ਡੀ ਪੀ ਓ ਡਿਪਾਰਟਮੈਂਟ ਤੋਂ ਰਿਪੋਰਟ ਆਉਂਦੀ ਹੈ ਸਾਨੂੰ, ਰਿਟਨ 'ਚ ਰਿਪੋਰਟ ਆਉਂਦੀ ਹੈ। ਜਿਹੜੀ ਜਿਹੜੀ ਕੰਜ਼ਪਸ਼ਨ ਸੀ, ਉਹਨਾਂ ਦੀ ਤਰਫ ਤੋਂ ਸਾਨੂੰ ਨਿਲ ਆ ਰਹੀ ਸੀ ਕਿ ਕੰਜ਼ਪਸ਼ਨ ਹੋਊਗੀ, ਨਿਲ ਹੈ, ਤਾਂ ਹੀ ਇਵੈਂਚੁਅਲੀ ਤਾਂ ਹੀ ਡਿਸਟਰੀਬਿਊਟ ਹੁੰਦੀ ਹੈ। ਨੈਕਸਟ ਜੋ ਬੈਚ ਹੁੰਦਾ, ਨੈਕਸਟ ਤਾਂ ਹੀ ਡਿਸਟਰੀਬਿਊਟ ਹੁੰਦਾ, ਜਿੰਨੀ ਡਿਮਾਂਡ ਦੇ ਤੌਰ 'ਤੇ ਡਿਸਟਰੀਬਿਊਟ ਹੁੰਦੀ ਹੈ। ਇਹ ਜੋ ਮੈਡੀਸਿਨ ਹੈ, ਇਹ ਹਫਤੇ 'ਚ ਦੋ ਵਾਰ ਪਿਲਾਉਣੀ ਹੁੰਦੀ ਹੈ, ਛੇ ਮਹੀਨੇ ਤੋਂ ਲੈ ਕੇ ਫਿਫਟੀ ਨਾਈਨ ਮੰਥਸ ਤੱਕ ਦੇ ਬੱਚਿਆਂ ਨੂੰ, one M L Wednesday and Saturday after meal.
ਹੂੰ। ਅੱਛਾ, ਇਹ ਫਿਰ ਅ, ਕੀ ਘਰਾਂ ਦੇ ਵਿੱਚ ਵੀ ਮਤਲਬ ਕਿ ਆਂਗਣਵਾੜੀ ਨੂੰ ਇਹ ਆਦੇਸ਼ ਹੈਗੇ ਸੀ ਵੀ ਘਰਾਂ ਦੇ ਵਿੱਚ ਤੁਸੀਂ ਦੇ ਦਿਓ ਜਾਂ ਫਿਰ ਉੱਥੇ ਸੈਂਟਰ 'ਤੇ ਹੀ ਦੇਣੀ ਹੁੰਦੀ ਹੈ?
ਆਈਡਲੀ ਜੋ ਹੈ, ਆਈਡਲੀ ਕਿੱਦਾਂ ਹੋਣਾ ਹੁੰਦਾ ਕਿ ਇਹ ਜਿਹੜੀ ਮੈਡੀਸਿਨ ਹੈ, ਇਹ ਡਿਸਟਰੀਬਿਊਟ ਕਿੱਦਾਂ ਕਰਨੀ ਹੁੰਦੀ ਹੈ? ਵਨ ਐਮ ਐਲ ਦੇਣੀ ਹੈ ਬੱਚੇ ਨੂੰ, ਠੀਕ ਹੈ।
ਹੂੰ।
ਬਟ ਫੀਲਡ ਲੈਵਲ 'ਤੇ, ਗਰਾਊਂਡ ਲੈਵਲ 'ਤੇ ਕਿੱਦਾਂ ਹੁੰਦਾ, ਕਈ ਵਾਰ ਬੱਚੇ ਨਹੀਂ ਆਉਂਦੇ ਹੈ, ਤਾਂ ਅਗਰ ਬੱਚੇ ਆ ਰਹੇ ਹੈ, ਫਿਰ ਤਾਂ ਉਹਨਾਂ ਨੂੰ ਆਂਗਣਵਾੜੀ 'ਤੇ ਹੀ ਪਿਲਾਉਣੀ ਹੈ। ਅਗਰ ਬੱਚੇ ਨਹੀਂ ਆ ਰਹੇ ਹੈ, ਤਾਂ ਆਸ਼ਾ ਦੀ ਮਦਦ ਨਾਲ ਆਂਗਣਵਾੜੀ ਵਰਕਰ ਨੇ ਘਰ ਜਾ ਕੇ ਬੱਚਿਆਂ ਨੂੰ one M L B D ਦੇਣੀ ਹੈ। ਵਨ ਐਮ ਐਲ ਮਤਲਬ B D in a week.
ਮਤਲਬ ਕਿ ਉਹਨਾਂ ਤੁਸੀਂ ਘਰ ਨਹੀਂ, ਉਹਨਾਂ ਨੂੰ ਨਹੀਂ ਦੇ ਸਕਦੇ ਉੱਥੇ?
Patients agitate ਅਗਰ ਕਰਨਗੇ, it depends upon patients respond and village respond, ground level reality is something different.